ਜ਼ਿਲ੍ਹਾ ਫਿਰੋਜ਼ਪੁਰ ਦੇ ਅੱਜ ਪ੍ਰਬੰਧਕੀ ਪਰਿਵਾਰ ਦੇ ਨਾਲ ਗੱਲਬਾਤ ਜਿਹੜੀ ਇੱਥੇ ਹੋਈ ਆ, ਨੈਸ਼ਨਲ ਹਾਈਵੇ ਦੇ ਕਰਮਚਾਰੀ ਵੀ ਵਿੱਚ ਬੈਠੇ ਸਨ ਔਰ ਐਡੀਸ਼ਨਲ ਚਾਰਜ ਜਿਨ੍ਹਾਂ ਕੋਲੇ ਗੁਰਮੀਤ ਸਿੰਘ ਜੀ ਐਸਡੀਐਮ, ਉਹਨਾਂ ਦੇ ਨਾਲ ਲੰਮਾ ਸਮਾਂ ਗੱਲਬਾਤ ਚੱਲੀ। 14 ਪਿੰਡਾਂ ਦਾ ਉਜਾੜਾ ਹੋ ਰਿਹਾ ਵਾ। ਅਵਾਰਡ ਦਾ ਵੱਡਾ ਰੌਲਾ ਪਿਆ ਵੀ 20 ਲੱਖ ਰੁਪਏ ਦਾ ਅਵਾਰਡ ਵਾ ਸਾਰਾ, ਇੱਕ 40 ਲੱਖ ਦਾ ਵਾ, ਇੱਕ ਸ਼ਹਿਰੀ ਜ਼ਮੀਨ ਦਾ 80 ਲੱਖ ਦਾ ਵਾ। ਜਦੋਂ ਕਿ 80 ਲੱਖ ਤੋਂ ਪੇਂਡੂ ਜ਼ਮੀਨ ਵੱਧਦੀ ਆ। ਤੇ ਜਦੋਂ ਇੱਥੇ ਪਤਾ ਲੱਗਾ ਆਣ ਕੇ ਵੀ ਥੋੜ੍ਹਿਆਂ ਦਿਨਾਂ ਵਾਸਤੇ ਇੱਕ ਓਮ ਪ੍ਰਕਾਸ਼ ਐਸਡੀਐਮ ਲਾਏ ਸਨ, ਉਹਨਾਂ ਨੂੰ ਦੋ ਵਾਰੀ ਇੱਥੇ ਥੋੜ੍ਹੇ ਥੋੜ੍ਹੇ ਦਿਨ ਦੀ ਜਿਹੜੀ ਆ ਡਿਊਟੀ ਦਿੱਤੀ ਗਈ ਆ। ਪਹਿਲੀ ਡਿਊਟੀ ਦੇ ਵਿੱਚ ਉਹ ਪਲੇਟਫਾਰਮ ਤਿਆਰ ਕੀਤਾ ਉਹਨਾਂ ਨੇ, ਦੂਜੀ ਡਿਊਟੀ ਦੇ ਵਿੱਚ ਆਣ ਕੇ ਉਹਨਾਂ ਨੂੰ ਸਿਰੇ ਲਾਤਾ। ਜੇ ਕਿਸੇ ਨੇ ਆਪਣੀ ਸ਼ਿਕਾਇਤ ਲੈ ਕੇ ਆਏ ਆ ਤੇ ਸਾਨੂੰ ਪਤਾ ਲੱਗਾ ਵੀ ਕਹਿੰਦੇ ਵੀ ਤੁਸੀਂ ਸ਼ਿਕਾਇਤ ਦੇ ਜਾਓ, ਇਹ ਰੱਦੀ ਵਾਲੀ ਟੋਕਰੀ 'ਚ ਪਾੜ ਕੇ ਸੁੱਟ ਦਿਆਂਗੇ। ਅੱਜ ਜਦੋਂ ਗੱਲਬਾਤ ਸਾਰੀ ਕੀਤੀ ਆ ਤੇ ਦੁਬਾਰਾ ਤੋਂ ਉਸ ਅਵਾਰਡ ਨੂੰ ਚੈਲੰਜ ਕੀਤਾ ਵਾ ਤੇ ਉਹਦੇ ਤੇ ਜੋ ਐਸਡੀਐਮ ਸਾਹਿਬ ਨੇ ਕਿਹਾ ਵਾ, ਜੋ ਨੈਸ਼ਨਲ ਹਾਈਵੇ ਨੇ ਕਿਹਾ ਵਾ ਵੀ ਅਵਾਰਡ ਜਿਹੜਾ ਵਾ ਉਹ ਡੀ ਸੈਕਸ਼ਨ ਜਾ ਚੁੱਕਾ ਵਾ, ਇਹਦੇ ਤੇ ਹੁਣ ਤੁਹਾਨੂੰ ਆਰਬਿਟ੍ਰੇਸ਼ਨ ਜਾਣਾ ਪਊ। ਆਰਬਿਟ੍ਰੇਸ਼ਨ ਪਹਿਲਾਂ ਖਤਮ ਕਰਤੀ, ਹੁਣ ਦੁਬਾਰਾ ਤੋਂ ਅੱਜ ਸਾਡੀ ਮੀਟਿੰਗ ਗੁਰਦਾਸਪੁਰ ਵਾਲੇ ਮੈਟਰ ਤੇ ਵੀ ਚੱਲ ਰਹੀ ਆ। ਅਸੀਂ ਉੱਥੇ ਵਿਚਾਰ ਕਰਾਂਗੇ। ਜਿਹੜੇ ਉਹਨਾਂ ਨੇ ਆਰਬਿਟ੍ਰੇਸ਼ਨ ਜਾਣ ਵਾਸਤੇ ਪੇਪਰ ਦਿੱਤੇ ਆ, ਉਹ ਪੇਪਰ ਵੀ ਲੈ ਲਏ ਆ, ਉਹ ਅਸੀਂ ਪੜ੍ਹਾਂਗੇ, ਪੜ੍ਹਾਵਾਂਗੇ, ਉਹਨਾਂ ਨੂੰ ਸਮਝਾਂਗੇ। ਜੇ ਲੱਗਾ ਵੀ ਲੋਕਾਂ ਦੇ ਨਾਲ ਇਹ ਪੇਪਰ ਇਨਸਾਫ ਕਰਦੇ ਆ ਤੇ ਫੇਰ ਇਹਨਾਂ ਦੇ ਉੱਤੇ ਸਾਈਨ ਕਰਕੇ ਆਰਬਿਟ੍ਰੇਸ਼ਨ ਕੋਲ ਜਾਵਾਂਗੇ। ਪਰ ਉਨੀ ਦੇਰ ਤੱਕ ਨਾ ਕੋਈ ਕਿਸਾਨ ਪੈਸਾ ਚੁੱਕੂਗਾ ਤੇ ਨਾ ਕੋਈ ਉੱਥੇ ਨੈਸ਼ਨਲ ਹਾਈਵੇ ਕਬਜ਼ੇ ਵਾਸਤੇ ਆਊਗਾ। ਜੇ ਕਿਸਾਨਾਂ ਨੂੰ ਵਰਗਲਾ ਕੇ ਪੈਸੇ ਚੁਕਾਉਂਦੇ ਆ ਜਾਂ ਹਾਈਵੇ ਵਾਲੇ ਕਬਜ਼ੇ ਵਾਸਤੇ ਆਉਂਦੇ ਆ ਤੇ ਫਿਰ ਭਾਈ ਟਕਰਾਅ ਦੀ ਸਥਿਤੀ ਬਣੂਗੀ। ਸੋ ਸਾਡਾ ਇਹ ਆ ਵੀ ਪੰਜਾਬ ਸਰਕਾਰ ਨੇ ਜੋ ਇੱਥੇ ਜਾਲ ਵਿਛਾਇਆ ਵਾ, ਸਾਡੀ ਪਹਿਲੀ ਮੰਗ ਤੇ ਇਹ ਆ ਵੀ ਨੈਸ਼ਨਲ ਹਾਈਵੇ ਵਾਸਤੇ ਜਿਹੜੀ ਜ਼ਮੀਨ ਲਈ ਜਾ ਰਹੀ ਆ, ਇਹਨੂੰ ਬੰਦ ਕਰ ਦਿਓ। ਵਾਹੀਯੋਗ ਜ਼ਮੀਨ ਪਹਿਲਾਂ ਹੀ ਘਟ ਰਹੀ ਆ, ਪਰ ਫਿਰ ਵੀ ਜੇ ਜ਼ਮੀਨਾਂ ਡਿਵੈਲਪਮੈਂਟ ਵਾਸਤੇ ਚਾਹੀਦੀਆਂ ਵਾ, ਕਾਰਪੋਰੇਟਰਾਂ ਨੂੰ ਜ਼ਰੂਰੀ ਦੇਣੀਆਂ ਵਾ, ਤੇ ਫਿਰ ਉਹਦਾ ਯੋਗ ਮੁਆਵਜ਼ਾ ਜਿਹਦੇ ਨਾਲ ਕਿਸਾਨ ਦੀ ਸੈਟੀਸਫਾਈ ਹੋਵੇ, ਉਹ ਮੁਆਵਜ਼ਾ ਦਿੱਤਾ ਜਾਵੇ। ਇਹਦੇ ਤੇ ਅੱਜ ਬੜੀ ਗੱਲਬਾਤ ਚੱਲੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਜਿਹਦੇ ਵੀ ਲੜਾਈ ਦੀ ਲੋੜ ਪਈ, ਉਹ ਲੜਾਂਗੇ। ਧੰਨਵਾਦ। ਜ਼ਿਲ੍ਹਾ ਫਿਰੋਜ਼ਪੁਰ ਦੇ ਅੱਜ ਪ੍ਰਬੰਧਕੀ ਪਰਿਵਾਰ ਦੇ ਨਾਲ ਗੱਲਬਾਤ ਜਿਹੜੀ ਇੱਥੇ ਹੋਈ ਆ, ਨੈਸ਼ਨਲ ਹਾਈਵੇ ਦੇ ਕਰਮਚਾਰੀ ਵੀ ਵਿੱਚ ਬੈਠੇ ਸਨ ਔਰ ਐਡੀਸ਼ਨਲ ਚਾਰਜ ਜਿਨ੍ਹਾਂ ਕੋਲੇ ਗੁਰਮੀਤ ਸਿੰਘ ਜੀ ਐਸਡੀਐਮ, ਉਹਨਾਂ ਦੇ ਨਾਲ ਲੰਮਾ ਸਮਾਂ ਗੱਲਬਾਤ ਚੱਲੀ। 14 ਪਿੰਡਾਂ ਦਾ ਉਜਾੜਾ ਹੋ ਰਿਹਾ ਵਾ। ਅਵਾਰਡ ਦਾ ਵੱਡਾ ਰੌਲਾ ਪਿਆ ਵੀ 20 ਲੱਖ ਰੁਪਏ ਦਾ ਅਵਾਰਡ ਵਾ ਸਾਰਾ, ਇੱਕ 40 ਲੱਖ ਦਾ ਵਾ, ਇੱਕ ਸ਼ਹਿਰੀ ਜ਼ਮੀਨ ਦਾ 80 ਲੱਖ ਦਾ ਵਾ। ਜਦੋਂ ਕਿ 80 ਲੱਖ ਤੋਂ ਪੇਂਡੂ ਜ਼ਮੀਨ ਵੱਧਦੀ ਆ। ਤੇ ਜਦੋਂ ਇੱਥੇ ਪਤਾ ਲੱਗਾ ਆਣ ਕੇ ਵੀ ਥੋੜ੍ਹਿਆਂ ਦਿਨਾਂ ਵਾਸਤੇ ਇੱਕ ਓਮ ਪ੍ਰਕਾਸ਼ ਐਸਡੀਐਮ ਲਾਏ ਸਨ, ਉਹਨਾਂ ਨੂੰ ਦੋ ਵਾਰੀ ਇੱਥੇ ਥੋੜ੍ਹੇ ਥੋੜ੍ਹੇ ਦਿਨ ਦੀ ਜਿਹੜੀ ਆ ਡਿਊਟੀ ਦਿੱਤੀ ਗਈ ਆ। ਪਹਿਲੀ ਡਿਊਟੀ ਦੇ ਵਿੱਚ ਉਹ ਪਲੇਟਫਾਰਮ ਤਿਆਰ ਕੀਤਾ ਉਹਨਾਂ ਨੇ, ਦੂਜੀ ਡਿਊਟੀ ਦੇ ਵਿੱਚ ਆਣ ਕੇ ਉਹਨਾਂ ਨੂੰ ਸਿਰੇ ਲਾਤਾ। ਜੇ ਕਿਸੇ ਨੇ ਆਪਣੀ ਸ਼ਿਕਾਇਤ ਲੈ ਕੇ ਆਏ ਆ ਤੇ ਸਾਨੂੰ ਪਤਾ ਲੱਗਾ ਵੀ ਕਹਿੰਦੇ ਵੀ ਤੁਸੀਂ ਸ਼ਿਕਾਇਤ ਦੇ ਜਾਓ, ਇਹ ਰੱਦੀ ਵਾਲੀ ਟੋਕਰੀ 'ਚ ਪਾੜ ਕੇ ਸੁੱਟ ਦਿਆਂਗੇ।
ਅੱਜ ਜਦੋਂ ਗੱਲਬਾਤ ਸਾਰੀ ਕੀਤੀ ਆ ਤੇ ਦੁਬਾਰਾ ਤੋਂ ਉਸ ਅਵਾਰਡ ਨੂੰ ਚੈਲੰਜ ਕੀਤਾ ਵਾ, ਤੇ ਉਹਦੇ ਤੇ ਜੋ ਐਸਡੀਐਮ ਸਾਹਿਬ ਨੇ ਕਿਹਾ ਵਾ, ਜੋ ਨੈਸ਼ਨਲ ਹਾਈਵੇ ਨੇ ਕਿਹਾ ਵਾ ਵੀ ਅਵਾਰਡ ਜਿਹੜਾ ਵਾ ਉਹ ਡੀ ਸੈਕਸ਼ਨ ਜਾ ਚੁੱਕਾ ਵਾ, ਇਹਦੇ ਤੇ ਹੁਣ ਤੁਹਾਨੂੰ ਆਰਬਿਟ੍ਰੇਸ਼ਨ ਜਾਣਾ ਪਊ। ਆਰਬਿਟ੍ਰੇਸ਼ਨ ਪਹਿਲਾਂ ਖਤਮ ਕਰਤੀ, ਹੁਣ ਦੁਬਾਰਾ ਤੋਂ ਅੱਜ ਸਾਡੀ ਮੀਟਿੰਗ ਗੁਰਦਾਸਪੁਰ ਵਾਲੇ ਮੈਟਰ ਤੇ ਵੀ ਚੱਲ ਰਹੀ ਆ। ਅਸੀਂ ਉੱਥੇ ਵਿਚਾਰ ਕਰਾਂਗੇ। ਜਿਹੜੇ ਉਹਨਾਂ ਨੇ ਆਰਬਿਟ੍ਰੇਸ਼ਨ ਜਾਣ ਵਾਸਤੇ ਪੇਪਰ ਦਿੱਤੇ ਆ, ਉਹ ਪੇਪਰ ਵੀ ਲੈ ਲਏ ਆ, ਉਹ ਅਸੀਂ ਪੜ੍ਹਾਂਗੇ, ਪੜ੍ਹਾਵਾਂਗੇ, ਉਹਨਾਂ ਨੂੰ ਸਮਝਾਂਗੇ। ਜੇ ਲੱਗਾ ਵੀ ਲੋਕਾਂ ਦੇ ਨਾਲ ਇਹ ਪੇਪਰ ਇਨਸਾਫ ਕਰਦੇ ਆ ਤੇ ਫੇਰ ਇਹਨਾਂ ਦੇ ਉੱਤੇ ਸਾਈਨ ਕਰਕੇ ਆਰਬਿਟ੍ਰੇਸ਼ਨ ਕੋਲ ਜਾਵਾਂਗੇ। ਪਰ ਉਨੀ ਦੇਰ ਤੱਕ ਨਾ ਕੋਈ ਕਿਸਾਨ ਪੈਸਾ ਚੁੱਕੂਗਾ ਤੇ ਨਾ ਕੋਈ ਉੱਥੇ ਨੈਸ਼ਨਲ ਹਾਈਵੇ ਕਬਜ਼ੇ ਵਾਸਤੇ ਆਊਗਾ। ਜੇ ਕਿਸਾਨਾਂ ਨੂੰ ਵਰਗਲਾ ਕੇ ਪੈਸੇ ਚੁਕਾਉਂਦੇ ਆ ਜਾਂ ਹਾਈਵੇ ਵਾਲੇ ਕਬਜ਼ੇ ਵਾਸਤੇ ਆਉਂਦੇ ਆ, ਤੇ ਫਿਰ ਭਾਈ ਟਕਰਾਅ ਦੀ ਸਥਿਤੀ ਬਣੂਗੀ। ਸੋ ਸਾਡਾ ਇਹ ਆ ਵੀ ਪੰਜਾਬ ਸਰਕਾਰ ਨੇ ਜੋ ਇੱਥੇ ਜਾਲ ਵਿਛਾਇਆ ਵਾ, ਸਾਡੀ ਪਹਿਲੀ ਮੰਗ ਤੇ ਇਹ ਆ ਵੀ ਨੈਸ਼ਨਲ ਹਾਈਵੇ ਵਾਸਤੇ ਜਿਹੜੀ ਜ਼ਮੀਨ ਲਈ ਜਾ ਰਹੀ ਆ, ਇਹਨੂੰ ਬੰਦ ਕਰ ਦਿਓ। ਵਾਹੀਯੋਗ ਜ਼ਮੀਨ ਪਹਿਲਾਂ ਹੀ ਘਟ ਰਹੀ ਆ, ਪਰ ਫਿਰ ਵੀ ਜੇ ਜ਼ਮੀਨਾਂ ਡਿਵੈਲਪਮੈਂਟ ਵਾਸਤੇ ਚਾਹੀਦੀਆਂ ਵਾ, ਕਾਰਪੋਰੇਟਰਾਂ ਨੂੰ ਜ਼ਰੂਰੀ ਦੇਣੀਆਂ ਵਾ, ਤੇ ਫਿਰ ਉਹਦਾ ਯੋਗ ਮੁਆਵਜ਼ਾ ਜਿਹਦੇ ਨਾਲ ਕਿਸਾਨ ਦੀ ਸੈਟੀਸਫਾਈ ਹੋਵੇ, ਉਹ ਮੁਆਵਜ਼ਾ ਦਿੱਤਾ ਜਾਵੇ। ਇਹਦੇ ਤੇ ਅੱਜ ਬੜੀ ਗੱਲਬਾਤ ਚੱਲੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਜਿਹਦੇ ਵੀ ਲੜਾਈ ਦੀ ਲੋੜ ਪਈ, ਉਹ ਲੜਾਂਗੇ। ਧੰਨਵਾਦ।